ਜਦੋਂ ਵੀ ਅਸੀਂ ਕਿਸੇ ਸ਼ਹਿਰ ਜਾਂਦੇ ਹਾਂ, ਠਹਿਰਨ ਲਈ ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਇੱਕ ਚੰਗਾ ਹੋਟਲ ਜਿਸ ਵਿੱਚ ਅਸੀਂ ਰੁਕ ਸਕੀਏ। ਆਪਣੇ ਆਰਾਮ ਲਈ ਇਨਸਾਨ ਬੱਸ ਸਟੈਂਡ ਦੇ ਆਸ-ਪਾਸ ਹੀ ਰੁਕਣ ਲਈ ਚੁਣਦਾ ਹੈ। ਪਰ ਹੁਣ ਹੋਟਲ ਦਾ ਚੁਣਾਵ ਕਰਨ ਤੋਂ ਪਹਿਲਾਂ ਤੁਸੀਂ ਸਾਡੀ ਇਹ ਖਬਰ ਜ਼ਰੂਰ ਦੇਖ ਲਵੋ। Amritsar ਵਿੱਚ ਕੁਝ ਅਜਿਹੇ ਗਰੋਹ ਸਰਗਰਮ ਨੇ ਜੋ ਤੁਹਾਨੂੰ ਸਹੀ ਹੋਟਲ ਵਿੱਚ ਲਿਜਾਣ ਦੀ ਬਜਾਏ ਗਲਤ ਹੋਟਲ ਵਿੱਚ ਫਸਾ ਸਕਦੇ ਨੇ। ਦਰਅਸਲ Amritsar ਪੁਲਿਸ ਨੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ ਲਈ ਇੱਕ ਮੁਹਿੰਮ ਚਲਾਈ ਹੋਈ ਹੈ। ਪੁਲਿਸ ਨੇ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਬੱਸ ਸਟੈਂਡ ਦੇ ਆਸ-ਪਾਸ ਦੇ ਹੋਟਲਾਂ 'ਚ ਛਾਪੇਮਾਰੀ ਕੀਤੀ। ਇਸ ਛਾਪੇਮਾਰੀ ਦੌਰਾਨ ਪੁਲਿਸ ਨੇ ਇਤਰਾਜ਼ਯੋਗ ਹਾਲਤ 'ਚ ਹੋਟਲ ਦੇ ਕਮਰਿਆਂ 'ਚੋਂ ਛੇ ਪ੍ਰੇਮੀ ਜੋੜੇ ਕਾਬੂ ਕੀਤੇ ਨੇ। ਪੁਲਿਸ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੜਕੀਆਂ ਸ਼ੇਰਾਵਾਲਾ ਗੇਟ ਤੇ ਬੱਸ ਸਟੈਂਡ ਦੇ ਆਸ-ਪਾਸ ਘੁੰਮਦੀਆਂ ਨੇ, ਜੋ ਲੋਕਾਂ ਨੂੰ ਜਾਲ ਵਿੱਚ ਫਸਾ ਕੇ ਇਹਨਾਂ ਹੋਟਲਾਂ ਵਿੱਚ ਲਿਆਉਂਦੀਆਂ ਨੇ ਅਤੇ ਉਹਨਾਂ ਤੋਂ ਮੋਟੀ ਰਕਮ ਵਸੂਲ ਕਰਦੀਆਂ ਨੇ।
ਕਿੱਥੋਂ ਫੜੀਆਂ ਸਰ ਔਰ ਕੀ ਇਹਨਾਂ ਦੇ ਮਾਮਲਾ ਦਰਜ ਕੀਤਾ ਜੀ?
ਇਹ ਅੱਜ ਅਸੀਂ ਸੀ ਆਈ ਏ ਦੀ ਟੀਮ ਭੇਜੀ ਸੀ ਵੱਖ-ਵੱਖ ਥਾਵਾਂ ਦੇ ਉੱਤੇ, ਕਿਉਂਕਿ ਇਨਫੋਰਮੇਸ਼ਨ ਆ ਰਹੀ ਸੀਗੀ। ਜਨਰਲ ਅਸੀਂ ਹਫਤੇ ਬਾਅਦ ਜਿਹੜੇ ਇਹ ਹੈਗੀ ਹੈ ਰੋਟੇਸ਼ਨ ਹੈ ਸਾਡੀ ਵੀ ਅਸੀਂ ਹੋਟਲਾਂ ਦੀ, ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਦੀ ਚੈਕਿੰਗ ਕਰਾਉਂਦੇ ਹਾਂ। ਉਹਦੇ ਤਹਿਤ ਹੀ ਅਸੀਂ ਸੀ ਆਈ ਏ ਦੀ ਟੀਮ ਨੇ ਇੰਸਪੈਕਟਰ ਸੀ ਆਈ ਏ ਦੀ ਨਿਗਰਾਨੀ 'ਚ ਗਈ ਸੀ ਤੇ ਉਹਨਾਂ ਚਾਰ ਜੋੜੇ ਤੇ ਛੇ ਜਿਹੜੀਆਂ ਹੋਰ ਔਰਤਾਂ ਹੈਗੀਆਂ ਨੇ, ਜੋ ਦਬੁਰਜੀ, ਮਜੀਠਾ ਰੋਡ, ਦਸ਼ਮੇਸ਼ ਕਲੋਨੀ, ਇੱਧਰ ਇਸ ਏਰੀਏ ਦੇ ਰਹਿਣ ਵਾਲੀਆਂ ਨੇ। ਉਹਨਾਂ ਨੂੰ ਇੱਕ ਸੌ ਨੌ 'ਚ ਜਿਹੜਾ ਹੈਗਾ ਸੀ ਬੰਦ ਕੀਤਾ ਹੈਗਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਜਾਰੀ।
ਸਰ, ਅੰਡਰ ਸੈਕਸ਼ਨ ਕਿਹੜੀ ਕਾਰਵਾਈ ਕਰ ਰਹੀ?
ਇੱਕ ਸੌ ਨੌ ਸੀ ਐਫ
ਸਰ, ਇਹ ਮੇਨਲੀ ਕਿੱਥੇ ਜ਼ਿਆਦਾ ਐਕਟਿਵ ਹੁੰਦੇ ਨੇ ਜੀ ਇਹ ਜਿਹੜੇ ਹੈਗੇ ਨੇ ਲੋਕ?
ਇਹ ਜਿਹੜਾ ਅੱਜ ਇਹ ਵੱਖ-ਵੱਖ ਏਰੀਏ 'ਚ ਜਾਂਦੇ ਆ। ਅੱਜ ਜਿਹੜਾ ਹੈਗਾ ਇਹ ਏਰੀਆ ਸ਼ੇਰਾਂ ਵਾਲਾ ਗੇਟ, ਇੱਧਰ ਇਸ ਏਰੀਏ 'ਚ ਦਰਬਾਰ ਸਾਹਿਬ ਵਾਲੇ ਪਾਸੇ, ਇਸ ਪਾਸੇ ਅਸੀਂ ਜਿਹੜੀ ਇਹ ਚੈਕਿੰਗ ਕਰਾਈ ਗਈ ਆ।
ਇਹਨਾਂ ਦਾ ਮੇਨ ਮਕਸਦ ਕੀ ਹੈ ਸਰ? ਇਹ ਜਿਹੜੀ ਅਵਾਰਾਗਰਦੀ ਜੀ ਕਰਦੇ, ਕੋਈ ਕੀ ਮੇਨ ਇਹਨਾਂ ਦਾ ਲੈਣ ਦੇਣ ਕੀ ਹੈਗਾ? ਕੋਈ ਕੰਮ ਕੰਮ ਕੁਮ ਨਹੀਂ ਕਰਦੇ, ਕੀ ਹੈ?
ਨਹੀਂ, ਇਹ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਲੁੱਟਦੇ ਆ, ਜਿਹੜੀ ਗਰੀਬ ਜਨਤਾ ਆਉਂਦੀ ਹੈਗੀ ਆ, ਉਹਨਾਂ ਨਾਲ ਜਿਹੜਾ ਹੈਗਾ ਉਹਨਾਂ ਨੂੰ ਫੁਸਲਾ ਕੇ, ਵਰਗਲਾ ਕੇ ਲੈ ਜਾਂਦੀਆਂ ਨੇ ਤੇ ਉਹਨਾਂ ਦੇ ਨਾਲ ਜਦੋਂ ਦਾਅ ਲੱਗਦਾ ਫਿਰ ਇਹ ਉਹਨਾਂ ਨੂੰ ਯੂਜ਼ ਕਰਦੀਆਂ।
ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਸ਼ੇਰੇਵਾਲਾ ਗੇਟ ਅਤੇ ਬੱਸ ਸਟੈਂਡ ਦੇ ਨਜ਼ਦੀਕ ਕੁਝ ਹੋਟਲਾਂ 'ਚ ਛਾਪੇਮਾਰੀ ਕੀਤੀ ਸੀ। ਨਾਲ ਹੀ ਪੁਲਿਸ ਨੇ ਸ਼ੱਕੀ ਹਾਲਤ ਵਿੱਚ ਘੁੰਮ ਰਹੀਆਂ ਛੇ ਲੜਕੀਆਂ ਨੂੰ ਹਿਰਾਸਤ ਵਿੱਚ ਲਿਆ। ਇਹਨਾਂ ਲੋਕਾਂ ਦੇ ਖਿਲਾਫ ਪੁਲਿਸ ਨੇ ਆਵਾਰਾਗਰਦੀ ਦਾ ਮਾਮਲਾ ਦਰਜ ਕਰ ਲਿਆ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।